ਹਾਂਜੀ, ਸਤਿ ਸ੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਅੰਮ੍ਰਿਤਸਰ ਦੇ ਨਾ ਮਸ਼ਹੂਰ ਖੱਟੇ ਲੱਡੂ ਬਣਾਵਾਂਗੇ ਆਪਾਂ। ਉਹ ਲੱਡੂ ਨਾ ਬਹੁਤ ਹੀ ਆਸਾਨੀ ਨਾਲ ਆਪਣੇ ਘਰੇ ਵੀ ਬਣ ਜਾਂਦੇ ਆ ਤੇ ਆਪਾਂ ਅੱਜ ਉਹ ਬਣਾ ਕੇ ਹੁਣ ਤਿਆਰ ਕਰਾਂਗੇ। ਉਹਦੇ ਵਾਸਤੇ ਆਪਾਂ ਨਾ ਇੱਧਰ ਇਮਲੀ ਤੇ ਗੁੜ, ਆਪਾਂ ਉਹਦਾ ਖੱਟਾ ਮਿੱਠਾ ਨਾ ਪਾਣੀ ਬਣਾਵਾਂਗੇ ਖੱਟੇ ਲੱਡੂਆਂ ਦਾ। ਵਿੱਚ ਆਪਣੇ 50 ਗ੍ਰਾਮ ਆਪਾਂ ਇਮਲੀ ਪਾਈ ਹੈ, 100 ਗ੍ਰਾਮ ਆਪਾਂ ਇਹਦੇ ਵਿੱਚ ਪਾਇਆ ਗੁੜ ਤੇ ਵਧੀਆ ਮੈਲਟ ਹੋ ਗਈ ਆਪਣੀ ਇਮਲੀ। ਆਪਾਂ ਇਹਨੂੰ ਅੱਧਾ ਪੌਣਾ ਘੰਟਾ ਹੋ ਗਿਆ ਪਹਿਲਾਂ ਭਿਉਂ ਕੇ ਰੱਖਤੀ ਸੀ। ਫਿਰ ਨਾ ਆਪਾਂ ਇਹਦੇ ਵਿੱਚ ਇੱਕ ਚੁਕੰਦਰ ਪਾਵਾਂਗੇ ਤੇ ਚੁਕੰਦਰ ਦਾ ਛਿਲਕਾ ਲਾਹ ਕੇ ਮੈਂ ਵਿੱਚੇ ਹੀ ਪਾਤਾ ਸੀ ਇਹਦੇ ਇਮਲੀ ਦੇ। ਤੇ ਆਹ ਦੇਖੋ ਕਿੱਡਾ ਸੋਹਣਾ ਕਲਰ ਬਣ ਗਿਆ ਉਹਦੇ ਨਾਲ। ਤੇ ਹੁਣ ਕਿਉਂਕਿ ਆਪਾਂ ਛਾਣਨਾ ਤਾਂ ਸੀਗਾ ਹੀ ਇਹਨੂੰ, ਤੇ ਹੁਣ ਗੁੜ ਵੀ ਮੈਲਟ ਹੋ ਗਿਆ ਤੇ ਆਪਣੀ ਇਮਲੀ ਦੇ ਵੀ ਦਾਣੇ ਆਹ ਬੀਜ ਅੱਡ ਹੋ ਗਏ ਆ। ਤੇ ਹੁਣ ਆਪਾਂ ਇਹਨੂੰ ਛਾਣ ਲੈਂਦੇ ਹਾਂ। ਆਪਾਂ ਪਾਣੀ ਤਿਆਰ ਕਰਾਂਗੇ ਪਹਿਲਾਂ। ਹੁਣ ਇੱਧਰ ਨਾ ਆਪਾਂ ਮਿੱਟੀ ਦਾ ਭਾਂਡਾ ਲੈ ਲਿਆ ਤੇ ਇਹਦੇ ਵਿੱਚ ਹੁਣ ਆਪਾਂ ਨਾ ਇਹਨੂੰ ਛਾਣ ਲਾਂਗੇ, ਇਸ ਤਰ੍ਹਾਂ ਕਰਕੇ ਛਾਣ ਲਾਂਗੇ। ਤੇ ਹੁਣ ਆ ਇਮਲੀ ਦੇ ਵਿੱਚ ਨਾ ਆਪਾਂ ਥੋੜ੍ਹਾ ਜਿਹਾ ਪਾਣੀ ਹੋਰ ਪਾਵਾਂਗੇ ਤੇ ਸਾਰਾ ਜੂਸ ਵਿੱਚੋਂ ਇਮਲੀ ਦਾ ਨਿਕਲ ਜਾਊਗਾ। ਇਹਨੂੰ ਇਸੇ ਕਟੋਰੇ 'ਚ ਹੀ ਫੇਰ ਪਾ ਲਾਂਗੇ ਆਪਾਂ। ਹੁਣ ਮੈਂ ਇਹ 'ਚ ਪਾਣੀ ਨਾ ਅੱਧਾ ਕੁ ਕੱਪ ਹੋਰ ਪਾ ਲੂੰਗੀ ਇਹਦੇ ਵਿੱਚ। ਪਾਣੀ ਆਪਾਂ ਠੰਡਾ ਪਾਵਾਂਗੇ ਤੇ ਆਪਾਂ ਨੂੰ ਪਾਣੀ ਠੰਡਾ ਹੀ ਚਾਹੀਦਾ। ਤੇ ਹੁਣ ਆਪਾਂ ਇਹਨੂੰ ਵਿੱਚ ਫੇਰ ਮਿਕਸ ਕਰ ਲੈਂਦੇ ਹਾਂ ਤੇ ਬਹੁਤ ਹੀ ਵਧੀਆ ਆਪਣਾ ਜੂਸ ਸਾਰਾ ਇਮਲੀ ਦਾ ਨਾ ਬਾਹਰ ਆ ਗਿਆ। ਹੁਣ ਨੱਪ ਕੇ ਆਪਾਂ ਕੱਢਤਾ ਪਾਣੀ, ਇਹਨੂੰ ਆਪਾਂ ਸਾਈਡ ਤੇ ਕਰ ਦਿਆਂਗੇ। ਹੁਣ ਆਪਾਂ ਨਾ ਇਹਦੇ ਵਿੱਚ ਕੁਛ ਮਸਾਲੇ ਪਾਵਾਂਗੇ। ਮਸਾਲੇ ਆਪਾਂ ਪਾਵਾਂਗੇ, ਚੌਥਾ ਹਿੱਸਾ ਆਪਣਾ ਨਾ ਚਮਚ ਦਾ ਹੈਗਾ ਕਾਲਾ ਨਮਕ ਤੇ ਚੌਥਾ ਹਿੱਸਾ ਹੀ ਹੈ ਦੂਸਰਾ ਨਮਕ ਵਾਈਟ, ਤੇ ਚੌਥਾ ਹਿੱਸਾ ਹੀ ਹੈਗਾ ਲਾਲ ਮਿਰਚ ਦਾ, ਤੇ ਅੱਧਾ ਚਮਚ ਆਪਣਾ ਭੁੰਨਿਆ ਜੀਰਾ ਰੋਸਟ ਕੀਤਾ ਆਪਾਂ ਭੁੰਨ ਕੇ ਪੀਸ ਲਿਆ। ਇਹਦੇ ਵਿੱਚ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਹਿੰਗ, ਇਹਦੇ ਨਾਲ ਨਾ ਫਲੇਵਰ ਬਹੁਤ ਵਧੀਆ ਆਉਂਦਾ ਪਾਣੀ ਦੇ ਵਿੱਚ। ਇਹ ਆਪਾਂ ਇਹਦੇ ਵਿੱਚ ਪਾ ਦਿਆਂਗੇ। ਹੁਣ ਆਪਾਂ ਇਹਦੇ ਵਿੱਚ ਨਾ ਅੱਧਾ ਕੁ ਚੁਕੰਦਰ ਆਪਾਂ ਨਾ ਮੋਟੇ ਸਾਈਡ ਨਾਲ ਨਾ ਕੱਦੂਕਸ ਕਰ ਲਿਆ। ਦੇਖੋ ਲੰਬੇ ਲੰਬੇ ਨਾ ਇਹਦੇ ਸਲਾਈਸ ਜੇ ਕੱਢ ਲਏ ਤੇ ਪਤਲੇ ਪਤਲੇ ਸਲਾਈਸ ਆਪਣੇ ਹੈਗੇ ਪਿਆਜ਼ ਦੇ। ਤੇ ਇੱਧਰ ਆਪਾਂ ਨਾ ਥੋੜ੍ਹਾ ਜਿਹਾ ਖੀਰਾ ਪਾਇਆ ਤੇ ਇਹਦੇ ਵਿੱਚ ਆਪਾਂ ਗਾਜਰ ਵੀ ਪਾ ਸਕਦੇ ਹਾਂ। ਮੇਰੇ ਕੋਲ ਗਾਜਰ ਤਾਂ ਨਹੀਂ ਸੀ, ਮੈਂ ਖੀਰਾ ਪਾਤਾ। ਇਹਦੇ ਨਾਲ ਵੀ ਬਹੁਤ ਵਧੀਆ ਆਪਣਾ ਪਾਣੀ ਵਧੀਆ ਤਿਆਰ ਹੋ ਜਾਊਗਾ, ਸਵਾਦਿਸ਼ਟ ਬਣੂਗਾ ਤੇ ਆ ਚੁਕੰਦਰ ਨਾਲ ਵੀ ਬਹੁਤ ਵਧੀਆ, ਨਾਲੇ ਕਲਰ ਬਹੁਤ ਸੋਹਣਾ ਆ ਜਾਊਗਾ। ਹੁਣ ਆਪਾਂ ਇਹਨੂੰ ਨਾ ਮਿਕਸ ਕਰ ਦਿਆਂਗੇ।
ਤੇ ਇਹਦਾ ਨਾ ਆਪਾਂ ਪਾਣੀ ਥੋੜ੍ਹਾ ਜਿਹਾ ਪਤਲਾ ਹੀ ਚਾਹੀਦਾ ਹੁੰਦਾ ਲੱਡੂਆਂ ਦਾ, ਤੇ ਆਪਾਂ ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਹੋਰ ਪਾ ਦਿਆਂਗੇ। ਪਾਣੀ ਆਪਾਂ ਠੰਡਾ ਹੀ ਪਾਉਣਾ। ਪਾਣੀ ਆਪਣਾ ਤਿਆਰ ਹੋ ਗਿਆ ਤੇ ਹੁਣ ਆਪਾਂ ਇਹਨੂੰ ਢੱਕ ਕੇ ਨਾ ਤੇ ਆਪਾਂ ਇਹਨੂੰ ਰੱਖ ਦਿਆਂਗੇ ਫਰਿੱਜ ਦੇ ਵਿੱਚ। ਤੇ ਆਪਾਂ ਹੁਣ ਲੱਡੂਆਂ ਦੀ ਤਿਆਰੀ ਕਰਾਂਗੇ। ਹੁਣ ਆਪਾਂ ਲੱਡੂਆਂ ਦੀ ਤਿਆਰੀ ਕਰਦੇ ਆਂ, ਖੱਟੇ ਲੱਡੂ ਬਣਾਉਣੇ ਆ ਆਪਾਂ। ਆਪਾਂ ਉਹਦੇ ਵਾਸਤੇ ਨਾ ਮੂੰਗੀ ਦੀ ਦਾਲ ਲਈ ਹੈ ਛਿਲਕੇ ਵਾਲੀ, ਮੇਰੇ ਕੋਲ ਛਿਲਕੇ ਵਾਲੀ ਸੀ, ਆਪਾਂ ਜਿਹੜੀ ਬਾਜ਼ਾਰੀ ਹੁੰਦੀ ਆਪਾਂ ਉਹ ਵੀ ਲੈ ਸਕਦੇ ਹਾਂ। ਇੱਧਰ ਹੈਗੀ ਛੋਲਿਆਂ ਦੀ ਦਾਲ, ਮਤਲਬ ਵੀ ਚਣੇ ਦੀ ਦਾਲ, ਇਹ ਵੀ ਆਪਣੀ ਘਰ ਦੀ ਦਲੀ ਹੋਈ ਹੈ। ਆਹ ਦੇਖੋ ਵਿੱਚ ਛਿਲਕੇ ਹੈਗੇ ਆ। ਤੇ ਹੁਣ ਆਪਾਂ ਨਾ ਇਹਨਾਂ ਦਾ ਛਿਲਕਾ ਲਾਹ ਕੇ ਸਾਫ਼ ਕਰ ਲੈਂਦੇ ਦੋਨਾਂ ਦਾ, ਇਹਨਾਂ ਨੂੰ ਸਾਫ਼ ਕਰ ਲਾਂਗੇ ਆਪਾਂ। ਆਪਾਂ ਦਾਲ ਦਾ ਨਾ ਛਿਲਕਾ ਲਾਹ ਲਿਆ, ਦੇਖ ਲਓ ਧੋ ਲਈ ਹੈ ਤੇ ਥੋੜ੍ਹਾ ਬਹੁਤ ਤਾਂ ਵਿੱਚ ਹੈਗਾ ਹੀ ਹੈ, ਕੋਈ ਗੱਲ ਨਹੀਂ ਉਹਦੀ ਤਾਂ। ਇੱਧਰ ਆਪਾਂ ਛੋਲਿਆਂ ਦੀ ਦਾਲ ਦਾ ਵੀ ਛਿਲਕਾ ਲਹਿ ਗਿਆ ਤੇ ਵਧੀਆ ਬਣ ਗਿਆ। ਹੁਣ ਸਾਰੀ ਨਾ ਆਪਾਂ ਮਿਕਸ ਕਰ ਲਾਂਗੇ ਇਹਨੂੰ। ਆਪਾਂ ਇਹਨੂੰ ਇਕੱਠੀ ਵੀ ਭਿਉਂ ਸਕਦੇ ਹਾਂ, ਮੈਂ ਤਾਂ ਵੈਸੇ ਹੀ ਅੱਡ ਅੱਡ ਭਿਉਂਤੀ ਤੁਹਾਨੂੰ ਵਿਖਾਉਣ ਦੇ ਵਾਸਤੇ। ਮੈਂ ਛੋਟੀ ਜਿਹੀ ਕੌਲੀ ਸੀ, ਉਹ ਇੱਕ ਇੱਕ ਕਰਕੇ ਭਿਉਂਤੀ ਸੀ ਦੋਨੇ, ਜਿੰਨੇ ਆਪਾਂ ਨੂੰ ਜ਼ਰੂਰਤ ਆ ਉਨੇ ਆਪਾਂ ਭਿਉਂ ਸਕਦੇ ਹਾਂ। ਹੁਣ ਆਪਾਂ ਇਹਨੂੰ ਨਾ ਗ੍ਰਾਈਂਡ ਕਰਾਂਗੇ। ਪਹਿਲਾਂ ਆਪਾਂ ਬਿਨਾਂ ਪਾਣੀ ਤੋਂ ਹੀ ਕਰਾਂਗੇ, ਜੇ ਲੋੜ ਪਈ ਤਾਂ ਆਪਾਂ ਕੋਈ ਇੱਕ ਅੱਧਾ ਚਮਚਾ ਵਿੱਚ ਜਾਂ 2 ਚਮਚੇ ਪਾਵਾਂਗੇ, ਬਾਹਲਾ ਪਾਣੀ ਨਹੀਂ ਪਾਉਂਦੇ ਆਪਾਂ। ਆਪਾਂ ਪੇਸਟ ਨਾ ਤਿਆਰ ਕਰ ਲਿਆ, ਵਧੀਆ ਪੀਸਿਆ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਨਮਕ। ਹੁਣ ਇਹ 'ਚ ਆਪਾਂ ਨਮਕ ਪਾਵਾਂਗੇ ਤੇ ਥੋੜ੍ਹੀ ਜਿਹੀ ਪਾਵਾਂਗੇ ਵਿੱਚ ਇਹਦੇ ਹਿੰਗ। ਹੁਣ ਆਪਾਂ ਇਹਨੂੰ ਨਾ ਵਿੱਚ ਮਿਕਸ ਕਰ ਦਿੰਨੇ ਆ। ਤੇ ਹੁਣ ਮੈਂ ਨਾ ਇੱਥੇ ਵੱਡਾ ਚਮਚ ਲਾਉਂਗੀ, ਜਾਂ ਆਪਾਂ ਹੱਥ ਨਾਲ ਵੀ ਫੈਂਟ ਸਕਦੇ। ਹੁਣ ਆਪਾਂ ਇਹਨੂੰ 4 ਤੋਂ 5 ਮਿੰਟ ਨਾ ਇਹਨੂੰ ਫੈਂਟਾਂਗੇ ਆਪਾਂ ਇੱਕ ਸਾਈਡ ਹੀ ਬਸ, ਇਸ ਤਰ੍ਹਾਂ ਹੀ ਫੈਂਟਣਾ ਵੀ ਆਏਂ ਆਏਂ ਨਹੀਂ ਕਰਨਾ ਗਾ, ਇਸ ਤਰ੍ਹਾਂ ਹੀ ਫੈਂਟਣਾ ਆਪਾਂ 4-5 ਮਿੰਟ। ਆਪਾਂ ਨੂੰ ਨਾ 4 ਤੋਂ 5 ਮਿੰਟ ਹੋ ਗਏ, ਦੇਖੋ ਕਲਰ ਵੀ ਚੇਂਜ ਹੋ ਗਿਆ ਤੇ ਬਹੁਤ ਵਧੀਆ ਵਿੱਚ ਹਵਾ ਭਰ ਗਈ ਹੈ ਇਹਨਾਂ ਦੇ। ਤੇ ਹੁਣ ਆਪਾਂ ਨਾ ਇੱਧਰ ਕੜਾਹੀ ਰੱਖੀ ਹੈ, ਲੋਹੇ ਦੀ ਕੜਾਹੀ ਆਪਣੀ, ਵਿੱਚ ਤੇਲ ਹੈ, ਤੇਲ ਆਪਣਾ ਸਰ੍ਹੋਂ ਦਾ, ਤੇ ਆਪਾਂ ਕੋਈ ਵੀ ਰਿਫਾਇੰਡ ਵੀ ਵਰਤ ਸਕਦੇ ਹਾਂ, ਵੈਸੇ ਰਿਫਾਇੰਡ ਤੋਂ ਚੰਗਾ ਆਪਣਾ ਹੈਗਾ ਸਰ੍ਹੋਂ ਦਾ ਤੇਲ। ਤੇ ਆਪਾਂ ਹੁਣ ਨਾ ਚਮਚੇ ਦੇ ਨਾਲ ਇਹਦੇ ਵਿੱਚ ਪਾ ਦਿਆਂਗੇ ਇਸ ਤਰ੍ਹਾਂ ਕਰਕੇ। ਤੇਲ ਨੂੰ ਨਾ ਬਹੁਤ ਜ਼ਿਆਦਾ ਗਰਮ ਨਾ ਕਰਿਓ, ਜੇ ਬਾਹਲਾ ਗਰਮ ਕਰਾਂਗੇ ਨਾ ਤੇ ਫਿਰ ਇਹ ਨਾ ਮੱਚ ਜਾਣਗੇ ਉੱਤੋਂ ਤਾਂ। ਤੇ ਗੈਸ ਆਪਣਾ ਸਲੋ ਤੋਂ ਮੀਡੀਅਮ ਹੈ। ਇਸ ਤਰ੍ਹਾਂ ਕਰਕੇ ਆਪਾਂ ਚਮਚ ਨਾਲ ਪਾਈ ਜਾਵਾਂ, ਹੱਥ ਨਾਲ ਵੀ ਪਾ ਸਕਦੇ ਹਾਂ, ਆਪਾਂ ਹੱਥ ਨਾਲ ਵੀ ਪਾ ਸਕਦੇ ਹਾਂ ਇਹਨਾਂ ਨੂੰ ਵੀ ਬਣ ਜਾਣਗੇ ਉਵੇਂ ਜੁੱਕਰੀ। ਇਸ ਤਰ੍ਹਾਂ ਜਿੰਨੇ ਕੁ ਪਏ ਉਨੇ ਕੁ ਆਪਾਂ ਇਹਦੇ ਵਿੱਚ ਪਾ ਦਿਆਂਗੇ।
ਹਾਂਜੀ, ਆਪਣੇ ਨਾ ਖੱਟੇ ਮਿੱਠੇ ਪਕੌੜੇ ਵਧੀਆ ਓਕੇ ਆਪਣਾ ਬਰਾਊਨ ਜਿਹੇ ਹੋ ਗਏ ਆ। ਤੇ ਹੁਣ ਆਪਾਂ ਗੈਸ ਨੂੰ ਨਾ ਬਿਲਕੁਲ ਸਲੋ ਕਰ ਦਿਆਂਗੇ। ਪਹਿਲਾਂ ਆਪਾਂ ਸਲੋ ਤੇ ਪਾਏ ਸੀ ਤੇ ਬਾਅਦ 'ਚ ਆਪਾਂ ਮੀਡੀਅਮ ਕਰਤੀ ਤੇ ਮੀਡੀਅਮ ਤੋਂ ਆਪਾਂ ਹਾਈ ਕਰ ਲਿਆ ਸੀਗਾ। ਤੇ ਹੁਣ ਇਹ ਗੋਲਡਨ ਬਰਾਊਨ ਜਿਹੇ ਹੋ ਗਏ ਆ ਲੱਡੂ ਆਪਣੇ, ਤੇ ਆਪਾਂ ਇਹਨਾਂ ਨੂੰ ਕੱਢ ਲਾਂਗੇ ਬਾਹਰ ਛਾਣਨੀ ਦੇ ਵਿੱਚ।
ਲੱਡੂ ਨਹੀਂ ਦਾਦੀ।
ਇਹ ਛਾਣਨੀ 'ਚ ਕੱਢ ਲਾਂਗੇ, ਜਿਹੜਾ ਐਕਸਟਰਾ ਤੇਲ ਹੈ ਨਾ ਉਹ ਨਿਕਲ ਜੂਗਾ।
ਲਓ ਜੀ, ਨਾ ਬੋਲਿਆ ਕਰੋ।
ਹੁਣ ਆਪਾਂ ਦੂਸਰੇ ਨਾ ਇਸ ਤਰ੍ਹਾਂ ਕਰਕੇ ਹੱਥ ਨਾਲ ਵੀ ਐਂ ਪਾ ਸਕਦੇ ਹਾਂ ਆਪਾਂ। ਤੇ ਗੈਸ ਨੂੰ ਨਾ ਮੈਂ ਬਿਲਕੁਲ ਸਲੋ ਕਰਤਾ ਹੁਣ, ਤੇ ਜਦੋਂ ਆਪਾਂ ਸਾਰੇ ਵਿੱਚ ਪਾ ਤੇ ਫਿਰ ਆਪਾਂ ਇਹਨੂੰ ਮੀਡੀਅਮ ਤੋਂ ਹਾਈ ਕਰ ਦਿਆਂਗੇ। ਆਪਣੇ ਦੂਸਰੇ ਵੀ ਬਰਾਊਨ ਹੋ ਗਏ ਆ, ਦੇਖ ਲਓ। ਤੇ ਆਪਾਂ ਹੁਣ ਗੈਸ ਆਫ ਕਰ ਦਿੰਦੇ ਹਾਂ, ਇਹਨਾਂ ਨੂੰ ਬਾਹਰ ਕੱਢ ਲੈਣੇ। ਦੂਜੇ ਆਪਣੇ ਠੰਡੇ ਹੋ ਗਏ ਆ, ਉਹਨਾਂ ਨੂੰ ਆਪਾਂ ਸਰਵ ਕਰ ਲਾਂਗੇ। ਹਾਂਜੀ, ਆਪਣੇ ਲੱਡੂ ਨਾ ਠੰਡੇ ਹੋ ਗਏ ਆ ਤੇ ਹੁਣ ਆਪਾਂ ਨੂੰ ਜਿੰਨੀ ਜ਼ਰੂਰਤ ਹੈ ਨਾ ਆਪਾਂ ਓਨੇ ਪਾਵਾਂਗੇ ਵਿੱਚੋਂ। ਦੇਖੋ ਕਿੰਨੇ ਵਧੀਆ ਬਣੇ ਆ, ਵਿੱਚੋਂ ਜਾਲੀਦਾਰ ਬਹੁਤ ਹੀ ਵਧੀਆ ਬਣੇ ਹੈਗੇ। ਇਹ ਆਪਾਂ ਨਾ ਕੱਲੀ ਛੋਲਿਆਂ ਦੀ ਦਾਲ ਨਾਲ ਵੀ ਬਣਾ ਸਕਦੇ ਹਾਂ। ਮੈਂ ਤਾਂ ਵੈਸੇ ਵਿੱਚ ਮੂੰਗੀ ਦੀ ਦਾਲ ਵੀ ਪਾਤੀ ਤੇ ਛੋਲਿਆਂ ਦੀ ਦਾਲ ਨਾਲ ਵੀ ਬਣਾ ਸਕਦੇ ਹਾਂ ਆਪਾਂ ਇਹਨੂੰ। ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ, ਜਿੰਨੇ ਕੁ ਆਪਾਂ ਖਾਣੇ ਨਾ ਓਨੇ ਕੁ ਆਪਾਂ ਪਾ ਸਕਦੇ ਹਾਂ ਵਿੱਚ। ਦੂਸਰੇ ਆਪਾਂ ਸਟੋਰ ਕਰਕੇ ਰੱਖ ਲਓ, ਦਹੀਂ ਦੇ ਵਿੱਚ ਪਾ ਕੇ ਵੀ ਖਾਓ, ਬਹੁਤ ਵਧੀਆ ਟੇਸਟ ਆਉਂਦਾ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦੇਣੇ, 5-7 ਮਿੰਟ ਇਹਨਾਂ ਨੂੰ ਨਾ ਰੱਖ ਦਿਆਂਗੇ ਰੈਸਟ ਤੇ। ਆਪਣੇ ਨਾ ਲੱਡੂਆਂ ਨੂੰ 10 ਤੋਂ 12 ਮਿੰਟ ਹੋ ਗਏ ਤੇ ਵਧੀਆ ਸੌਫਟ ਹੋ ਗਏ ਪਾਣੀ ਦੇ ਵਿੱਚ। ਦੇਖੋ ਪਾਣੀ ਦਾ ਕਲਰ ਵੀ ਬਹੁਤ ਸੋਹਣਾ ਆ ਗਿਆ ਚੁਕੰਦਰ ਨਾਲ, ਤੇ ਖੱਟਾ ਮਿੱਠਾ ਆਪਣਾ ਪਾਣੀ ਬਹੁਤ ਵਧੀਆ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਇਹਨੂੰ ਕਰਾਂਗੇ ਸਰਵ। ਦੇਖੋ ਜੀ, ਬਹੁਤ ਹੀ ਹੈਲਦੀ ਤੇ ਟੇਸਟੀ ਬਣੇ ਆ, ਬਹੁਤ ਹੀ ਜ਼ਿਆਦਾ, ਬਹੁਤ ਹੀ ਹੈਲਦੀ ਤੇ ਟੇਸਟੀ ਆਪਣੇ ਨਾ ਲੱਡੂ ਬਣ ਕੇ ਅੰਮ੍ਰਿਤਸਰ ਦੇ ਹੋ ਗਏ ਤਿਆਰ। ਤੇ ਤੁਸੀਂ ਵੀ ਜ਼ਰੂਰ ਬਣਾਇਓ ਘਰੇ, ਟਰਾਈ ਕਰਿਓ। ਬੱਚੇ ਹੁਣ ਛੁੱਟੀਆਂ ਹੈਗੀਆਂ, ਮੰਗਦੇ ਹੀ ਆ ਕੁਛ ਨਾ ਕੁਛ ਖਾਣ ਨੂੰ, ਤੇ ਘਰੇ ਹੀ ਸਮਾਨ ਆਪਣੇ ਪਿਆ ਹੁੰਦਾ ਤੇ ਬਸ ਬਣਾ ਕੇ ਤੇ ਖਵਾਓ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ। ਵਿੱਚ। ਗੜ।